ਸਵਾਗਤ ਆ ਜੀ ਤੁਹਾਡਾ ਆਪਣੀ ਇੱਕ ਹੋਰ ਵੀਡੀਓ ਦੇ ਵਿੱਚ। ਅੱਜ ਆਪਣੀ ਕੰਬਾਈਨ ਚੱਲਦੀ ਹੈ ਜੀ ਪਹਾੜੀ ਦੇ ਨਾਲ। ਰਾਤ ਦੇ ਆਪਾਂ ਆਏ ਹੋਏ ਆ ਇਸ ਏਰੀਏ ਦੇ ਵਿੱਚ। ਬਹੁਤ ਉਹ ਮੁਸ਼ਕਲ ਨਾਲ ਕੰਬਾਈਨ ਲੈ ਕੇ ਆਂਦੀ ਤੇ ਹੁਣ ਮੈਂ ਆਇਆ ਸੀਗਾ ਰੋਟੀ ਲੈ ਕੇ। ਇਹ ਆਪਣਾ ਸੁਲਹਾਣੀ ਤੋਂ ਫੋਰਮੈਨ ਬਲਜੀਤ ਸਿੰਘ ਪੋਲਾ ਰੋਟੀ ਖਾ ਰਿਹਾ। ਤੇ ਬਸ ਹੀ ਪੁੱਛਣਾ, ਪਿੰਡ ਵਿੱਚ ਦੀ ਲੈ ਕੇ ਆਇਆ ਮੈਂ। ਤੁਹਾਡੇ ਨਾਲ ਰਾਹ ਸਾਂਝੇ ਕਰਨੇ ਸੀਗੇ ਤੇ ਪਰ ਕੀ ਕਰੀਏ, ਪਹਿਲੇ ਗੇਅਰ 'ਚ ਕਲੱਚ ਨੱਪ ਨੱਪ ਕੇ ਕਿਤੇ ਥੱਲੇ ਲੱਗਣ ਦਾ, ਕਿਤੇ ਸਾਈਡਾਂ ਤੋਂ। ਸਮਝ ਲਓ ਜੀ ਮੋਟਰਸਾਈਕਲ ਵਾਲੇ ਰਸਤੇ ਵਿੱਚ ਦੀ ਗੱਡੀਆਂ ਤੇ ਟਰੈਕਟਰ ਵਾਲੇ ਰਸਤੇ ਵਿੱਚ ਦੀ ਮਸ਼ੀਨਾਂ ਲੰਘਾਉਣੀਆਂ ਪੈਂਦੀਆਂ। ਪਰ ਇਹ ਆ ਵੀ ਇਹ ਕਹਿੰਦੇ ਵੀ ਇੱਧਰ ਹੁਣ ਜਿਵੇਂ ਆਪਾਂ ਇੱਧਰ ਇੱਕ ਵਾਰ ਲਿਆ ਕੇ ਮਸ਼ੀਨ ਔਖੀ ਲਿਆਂਦੀ ਆਪਾਂ ਕੱਢ ਕੇ, ਪਰ ਇੱਧਰੋਂ ਆਪਾਂ ਵੱਢਦੇ ਵੱਢਦੇ ਤੁਰੇ ਜਾਣਾ, ਕੋਈ ਰਾਹ ਖੇੜਾ ਨਹੀਂ ਗਾ, ਬਸ ਵਾਹਣੋ ਵਾਹਣੀ ਚੱਲਣਾ ਕੰਮ। ਉਹ ਤੁਹਾਡੇ ਸਾਹਮਣੇ ਚੱਲਦੀ ਹੈ ਜੀ ਪ੍ਰੀਤੋ। ਤੇ ਬਾਕੀ ਠੀਕ ਆ ਜੀ। ਰੋਟੀ ਵੀ ਰਾਤ ਮੈਨੂੰ ਤਾਂ ਇਹ ਵੀ ਨਹੀਂ ਪਤਾ ਸੀ ਮਸ਼ੀਨ ਸਾਡੀ ਰਾਤ ਹੈ ਕਿੱਥੇ। ਰੋਟੀ ਵਿਚਾਰੇ ਏਜੰਟ ਹੀ ਫੜ ਕੇ ਲੈ, ਕਹਿੰਦੇ ਤੇਰੇ ਤੋਂ ਨਹੀਂ ਆਇਆ ਜਾਣਾ ਇੱਧਰ। ਹੁਣ ਵੀ ਕਹਿੰਦੇ ਸੀ, ਪਰ ਮੈਂ ਕਿਹਾ ਜੀ ਚਲੋ ਚੱਲੀਏ ਮਸ਼ੀਨ ਕੋਲੇ, ਜੀ ਨਹੀਂ ਲੱਗਦਾ ਸੀ ਉੱਥੇ ਵੀ ਵਿਹਲੇ ਬੈਠਿਆਂ ਦਾ। ਗੱਲਾਂ ਬਾਤਾਂ ਕਰਾਂਗੇ ਤੇ ਨਾਲੇ ਆਪਣੇ ਫੋਰਮੈਨ ਦਾ ਫੋਨ ਚਾਰਜ ਤੇ ਲਾਉਣ ਵਾਲਾ ਸੀਗਾ, ਮਸ਼ੀਨ ਵਾਲਾ ਚਾਰਜਰ ਆਪਣਾ ਖਰਾਬ ਆ। ਮੈਂ ਚੱਲ ਗੱਡੀ ਤੇ ਫੋਨ ਚਾਰਜ ਕਰਾਵਾਂਗੇ। ਤੇ ਆਹ ਦੇਖ ਲਓ ਜੀ ਨਾਲ ਪਹਾੜੀ। ਅਗਲਾ ਕਹਿ ਦਿੰਦਾ ਵੀ ਬਾਹਰ ਗਏ ਆ ਤੇ ਇਹ ਪੈਸੇ ਕਮਾਉਂਦੇ ਆ। ਪੈਸੇ ਕਮਾਉਣੇ ਬਹੁਤ ਔਖੇ ਆ। ਕੱਲ੍ਹ ਆ ਫੋਰਮੈਨ ਆਪਣਾ ਬੂਟ ਨਹੀਂ ਪਾ ਕੇ ਆਇਆ, ਕੰਡਾ ਨਿਕਲ ਗਿਆ ਪੈਰ ਵਿੱਚ ਦੀ, ਕੰਡਾ ਨਿਕਲ ਗਿਆ ਪੈਰ ਵਿੱਚ ਦੀ। ਤੇ ਹੁਣ ਸਪੈਸ਼ਲ ਮੈਨੂੰ ਕਹਿੰਦਾ ਬੂਟ ਲੈ ਕੇ ਆ, ਮੇਰਾ ਤਾਂ ਪੈਰ ਸੁੱਜਿਆ ਪਿਆ। ਐਂ ਪੈਸੇ ਬਣਦੇ ਆ। ਅਗਲਾ ਕਹਿ ਦਿੰਦਾ ਲੈ ਉੱਥੇ ਤਾਂ ਡੋਡੇ ਖਾਂਦੇ ਆ, ਉੱਥੇ ਫੀਮਾਂ ਖਾ ਲੈਂਦੇ ਆ, ਤਲ ਤਲ ਪਰੌਂਠੇ ਖਾਂਦੇ ਆ। ਗੱਲ ਘਰੇ ਬਹਿ ਕੇ ਕਰਨੀ ਬਹੁਤ ਸੌਖੀ ਆ। ਪੈਸੇ ਵਾਕਈ ਸੱਪ ਦੀ ਸਿਰੀ ਤੋਂ ਨੋਟ ਚੱਕਣ ਵਾਲਾ ਕੰਮ ਹੋ ਜਾਂਦਾ। ਐਡੀਆਂ ਐਡੀਆਂ ਮਹਿੰਗੀਆਂ ਗੱਡੀਆਂ, ਤੀਹ ਤੀਹ ਲੱਖ ਰੁਪਈਏ ਦੀਆਂ ਮਸ਼ੀਨਾਂ ਆ, ਦਸ ਦਸ ਗਿਆਰਾਂ ਗਿਆਰਾਂ ਲੱਖ ਦੇ ਮਗਰ ਸਾਧਨ, ਤੇ ਬੰਦੇ ਦੀ ਤਾਂ ਕੋਈ ਕੀਮਤ ਹੀ ਨਹੀਂ। ਸੋਚਿਆ ਜਾਵੇ ਤਾਂ ਇਨਸਾਨ ਦੀ ਤਾਂ ਕੋਈ ਕੀਮਤ ਹੀ ਨਹੀਂ। ਤੇ ਜਿਹਨੂੰ ਆਪਾਂ ਇਹ ਕਹਿ ਦਿੰਦੇ ਹਾਂ ਵੀ ਯਾਰ ਚੱਲ ਬੰਦਾ ਹੀ ਆ, ਇਹਦਾ ਕੀ ਆ, ਹੈ ਨਾ, ਬੰਦੇ ਦੀ ਕੋਈ ਕੀਮਤ ਨਹੀਂ ਗੀ। ਜਿਹੜੇ ਲੱਖਾਂ ਰੁਪਈਆਂ ਦੇ ਅਸੀਂ ਮਗਰ ਬੰਦੇ, ਮਾਵਾਂ ਦੇ ਪੁੱਤ ਆਪਣੇ ਨਾਲ ਆਏ ਹੋਏ ਆ। ਹੁਣ ਰਾਤ ਆਪਾਂ ਇੱਕ ਵੀਡੀਓ ਦੇਖੀ ਜੀ, ਆਪਣੇ ਉਹ ਗੋਬਿੰਦਗੜ੍ਹ ਦਾ ਹੈ ਮੁੰਡਾ ਬਿੱਟੂ ਗੋਬਿੰਦਗੜੀਆ, ਵੀਡੀਓ ਬਣਾਉਂਦਾ। ਉਹਦੇ ਨਾਲ ਇੱਕ ਮਸ਼ੀਨ ਹੁੰਦੀ ਹੈ ਜੀ ਪ੍ਰੀਤ, ਤੇ ਉਹਦਾ ਡਰਾਈਵਰ ਆ ਵਿੱਚ ਦੀ ਲੜ ਪਏ, ਹੈਲਪਰ ਤੇ ਡਰਾਈਵਰ।
ਲੜੇ ਹੈਲਪਰ ਤੇ ਡਰਾਈਵਰ ਆਵੇ ਦੀ ਤੇ ਉਹ ਕਹਿੰਦਾ ਮੈਂ ਮਸ਼ੀਨ 'ਤੇ ਨਹੀਂ ਰਹਿਣਾ। ਦੱਸੋ ਜੀ, ਇਹ ਕੋਈ ਚੰਗੀ ਗੱਲ ਨਹੀਂ। ਆਪਾਂ ਤਾਂ ਉਹ ਭਰਾ ਨੂੰ ਵੀ ਕਵਾਂਗੇ ਜੇ ਆਪਣੀ ਕਿਤੇ ਵੀਡੀਓ ਵੇਖਦਾ ਹੋਇਆ ਵੀ ਹੁਣ ਉਹ 'ਚ ਮਾਲਕ ਦਾ ਕੋਈ ਕਸੂਰ ਨਹੀਂ ਗਾ। ਜੇ ਤੈਨੂੰ ਮਾਲਕ ਨੇ ਕੋਈ ਚੰਗਾ ਮਾੜਾ ਕਿਹਾ, ਬਾਕੀ ਤੁਸੀਂ ਜੇ ਮੰਨ ਲਓ ਵੀ ਸ਼ਰਾਬ ਪੀਤੀ ਸੀ, ਇੱਕ ਬੰਦੇ ਨੇ ਥੱਲੇ ਕਮੈਂਟ ਵੀ ਕੀਤਾ ਸੀਗਾ ਵੀ ਸ਼ਰਾਬ ਨਾ ਲਿਆ ਕੇ ਦਿਓ। ਸਾਰਾ ਕੁਛ ਕਰਨਾ ਪੈਂਦਾ ਜੀ ਜਿਉਂਦੀ ਜਾਨ ਨੂੰ, ਹਰ ਇੱਕ ਚੀਜ਼ ਖਾਣੀ ਪੀਣੀ ਵੀ ਪੈਂਦੀ ਹੈ, ਜੀਅ ਨਹੀਂ ਲੱਗਦਾ। ਹੁਣ ਇੱਥੇ ਆ ਤੁਹਾਨੂੰ ਆਪਾਂ ਆਹ ਜੰਗਲ ਵਿਖਾਉਂਦੇ ਹਾਂ, ਆਹ ਤੁਸੀਂ ਜੰਗਲ ਨਜ਼ਰ ਮਾਰੋ। ਤੀਹ ਲੱਖ ਦੀ ਮਸ਼ੀਨ ਕੋਲੇ ਆਪਣੇ ਦੋ ਬੰਦੇ ਸੀ।
ਰਾਤ ਉਹ ਉੱਥੇ ਮਸ਼ੀਨ ਖੜੀ ਸੀ।
ਆਹ ਸੁਣ ਲਓ ਗੱਲ ਜੀ, ਬੰਦਾ ਨੇ ਚੱਲ ਘੁੱਟ ਲਾ ਕੇ ਚਲੋ ਹੁਣ ਤਾਂ ਜਿਹੜਾ ਕੁਛ ਪਰਮਾਤਮਾ ਨੇ ਕਰਨਾ, ਚਲੋ ਜੀ ਟੈਨਸ਼ਨ ਫਰੀ ਹੋ ਕੇ ਸੌਂ ਜਾਂਦਾ।
ਜੰਗਲੀ ਸੂਰ ਬਹੁਤ ਆਉਂਦੇ ਆ।
ਨਹੀਂ ਤਾਂ ਇੱਥੇ ਚੋਦ ਸਾਰੀ ਰਾਤ ਆ ਗਿੱਦੜ ਜਿਹੀ ਚਿਆਉ ਚਿਆਉ ਇੱਕ ਰਹਿੰਦੇ ਹੁੰਦੇ, ਇਹ ਸਾਨੂੰ ਡਰਾ ਦਿੰਦੇ ਆ ਵੀ ਸ਼ੇਰ ਹੈਗਾ ਇਸ ਜੰਗਲ ਦੇ ਵਿੱਚ। ਦੇਖਿਆ ਤਾਂ ਨਹੀਂ ਅਸੀਂ ਆ, ਪਰ ਬੁੜੇ ਜਿਹੇ ਬਾਹਲੇ ਡਰਾਉਂਦੇ ਆ ਵੀ ਸ਼ੇਰ ਹੈਗਾ। ਤੇ ਦੱਸੋ ਬੰਦਾ ਉੱਥੇ ਕੀ ਕਰੇ? ਸਿਸਟਮ ਕੁੱਲ ਮਿਲਾ ਕੇ ਫਿਰ ਸਾਰਾ ਕੁਛ ਹੀ ਕਰਨਾ ਪੈਂਦਾ, ਪਰ ਕੰਮ ਚੱਲਦਾ ਹੀ ਰਲ ਮਿਲ ਕੇ। ਚਲੋ ਆਪਾਂ ਉਹ ਭਰਾ ਨੂੰ ਕਹਾਂਗੇ ਸੀਜ਼ਨ ਲਾ, ਮਾਲਕ ਦਾ ਸੀਜ਼ਨ ਕਿਉਂ ਖਰਾਬ ਕਰਦਾ ਨਾ। ਕਹਿੰਦੇ ਹੁੰਦੇ ਸੀ ਵੀ ਪੁਰਾਣੀਆਂ ਕਹਾਵਤਾਂ ਸੀਗੀਆਂ ਵੀ ਮਾਂ ਦੇ ਯਾਰ ਨਾਲ ਵੀ ਕਿਸੇ ਨੇ ਕੁਛ ਟਾਈਮ ਕੱਢ ਲਿਆ ਸੀਗਾ, ਇਹ 'ਚ ਤਾਂ ਗੱਲ ਹੀ ਕੋਈ ਨਹੀਂ ਹੈ ਨਾ।
ये
ਇਹ ਗੱਲ ਐਡੀ ਹੈ ਵੀ ਨਹੀਂ ਸੀ ਜਿਹੜੀ ਉਹਨਾਂ ਦੀ ਗੱਲ ਸੀ। ਗੱਲ ਹੋਈ ਸੀ ਮਸ਼ੀਨ ਬੈਕ ਲਾਉਣ ਤੋਂ ਵੀ ਫੋਰਮੈਨ ਤੋਂ ਮਸ਼ੀਨ ਬੈਕ ਨਹੀਂ ਲੱਗੀ ਤੇ ਹੈਲਪਰ ਨੇ ਉੱਥੇ ਕਟਰ ਸਣੇ ਮਸ਼ੀਨ ਬੈਕ ਲਾਤੀ। ਉਹ ਕਿੱਡੀ ਕੁ ਗੱਲ ਹੈ ਇਹ? ਕਈ ਵਾਰ ਬੰਦੇ ਨੂੰ ਚੌਂਦੀ ਵੀ ਲੱਗ ਜਾਂਦੀ ਆ, ਠੀਕ ਹੈ ਨਾ। ਕਈ ਵਾਰ ਬੰਦਾ ਹੁਣ ਆਪਾਂ ਕਹੀਏ ਵੀ ਆਪਾਂ ਫੋਰਮੈਨ ਰੱਖ ਲਏ, ਹੁਣ ਆਪਾਂ ਨੂੰ ਆਪਦਾ ਦਰਵਾਜ਼ਾ ਕਿ ਸਾਡਾ ਹੁਣ ਮਗਰਲਾ ਗੇਟ ਆ ਜੀ, ਮਗਰਲਾ ਗੇਟ ਆ, ਉੱਥੇ ਆਪਾਂ ਜਿੱਡਾ ਮਰਜ਼ੀ ਚੋਟੀ ਦਾ ਫੋਰਮੈਨ ਲਾਈਏ ਮਸ਼ੀਨ ਨਹੀਂ ਲੰਘਦੀ।
पंजाब की
ਹੁਣ ਅਸੀਂ ਕਈ ਵਾਰ ਲੰਘਾਈ ਆ, ਹਿਸਾਬ ਜਿਹਾ ਆਇਆ ਪਿਆ, ਨਵੇਂ ਬੰਦੇ ਨੂੰ ਥੋੜ੍ਹਾ ਜਿਹਾ ਔਖਾ ਹੋ ਜਾਂਦਾ। ਪਰ ਇਹੋ ਜਿਹੀਆਂ ਗੱਲਾਂ ਨਹੀਂ ਹੁੰਦੀਆਂ, ਕੰਮ ਜ਼ਿਆਦਾ ਘੱਟ ਹੁੰਦੇ ਹੀ ਰਹਿੰਦੇ ਆ। ਪਰ ਜਿਵੇਂ ਤੁਸੀਂ ਜਿਹਦੇ ਨਾਲ ਆਏ ਆ ਉਹਦੇ ਨਾਲ ਜਾਓ, ਆਪਾਂ ਤਾਂ ਤੁਹਾਨੂੰ ਇਹੀ ਕਹਾਂਗੇ।
हे काय करते दामून
ਪੈਸੇ ਤਾਂ ਮੋੜ ਹੀ ਜਾਣੇ ਆ, ਪੈਸੇ ਤਾਂ ਉਹ ਕਹਿੰਦਾ ਸੀ ਮੰਨ ਲਓ ਮੋੜ ਦੂ ਮੋੜ ਵੀ ਦੇਣੇ ਆ, ਦੂਜੇ ਨੇ ਮੰਨ ਵੀ ਲਏ ਵੀ ਪੈਸੇ ਮੈਂ ਦੇਊਂਗਾ ਇਹਦੇ, ਪਰ ਪੈਸਿਆਂ ਦਾ ਕੋਈ ਹੱਲ ਨਹੀਂ ਨਾ ਹੁੰਦਾ।
ऊपर का मग हम्म
ਹੁਣ ਇਸ ਟਾਈਮ ਬੰਦਾ ਤਾਂ ਉਹਨੂੰ ਲੱਭਣਾ ਨਹੀਂ, ਹੈਲਪਰ ਰਹਿ ਗਿਆ ਉਹਦੇ ਕੋਲੇ, ਮਾਲਕ ਹੁਣ ਮਸ਼ੀਨ ਚਲਾਊਗਾ, ਤੇਲ ਲੈ ਕੇ ਆਊਗਾ ਕਿ ਰੋਟੀ ਲੈ ਕੇ ਆਊਗਾ, ਔਖਾ ਹੋ ਜਾਂਦਾ ਜੀ।
दालेच काट काट गवा पडतो का बोले लेता है ना
ਇਸ ਤਰ੍ਹਾਂ ਨਾ ਕਰਿਆ ਕਰੋ ਮੇਰੇ ਵੀਰ।
काय साफ काटायचे
ਹਾਂ, ਜੇ ਕੋਈ ਗਲਤੀ ਆ ਮਾਲਕ ਦੀ ਵੀ, ਹਾਂ ਅਗਲੀ ਵਾਰ ਨਾ ਲੱਗੋ ਉਹਨੂੰ ਬਾਈ ਸਤਿ ਸ੍ਰੀ ਅਕਾਲ, ਨਿਭਾ ਚੱਲਿਆ ਤੇਰੇ ਨਾਲ।
हाँ वहाँ तो काय हाँ
ਅਤੇ ਡਰਾਈਵ ਮਾਲਕਾਂ ਨੂੰ ਵੀ ਚਾਹੀਦਾ ਇੱਕ ਵਾਰ ਔਖੇ ਸੌਖੇ ਸੀਜ਼ਨ ਲਵਾਓ, ਮਾੜਾ ਚੰਗਾ ਨਾ ਬੋਲੋ।
हजार रुपये बिगाच काटायचे।
ਨਹੀਂ ਚੰਗਾ ਲੱਗਦਾ ਬੰਦਾ ਅਗਲੀ ਵਾਰ ਤੁਸੀਂ ਨਾ ਰੱਖੋ।
ਗੱਲਾਂ ਰਲ ਮਿਲ ਕੇ ਹੀ ਚੱਲਦੀਆਂ ਹੁੰਦੀਆਂ, ਇਹ ਨਹੀਂ ਹੁੰਦਾ ਵੀ ਇੱਕ ਬੰਦਾ ਕੁਛ ਗਾਲਾਂ ਹੀ ਕੱਢੀ ਜਾਵੇ ਤੇ ਦੂਜਾ ਬੰਦਾ ਚੁੱਪ, ਇਹ ਵੀ ਨਹੀਂ ਗੱਲ ਚੰਗੀ। ਬਾਕੀ ਗਾਲ ਬੰਦਾ ਨਾ ਕੱਢਿਆ ਕਰੋ ਭਰਾ। ਹੁਣ ਮੇਰੇ ਨਾਲ ਜਿੰਨੇ ਵੀ ਬੰਦੇ ਆ, ਸਾਰੇ ਮੇਰੇ ਪਿੰਡ ਦੇ ਆ, ਕੋਈ ਭਰਾ ਲੱਗਦਾ, ਕੋਈ ਭਤੀਜਾ ਲੱਗਦਾ, ਹਨਾ। ਅਸੀਂ ਤਾਂ ਵਧੀਆ ਹੱਸ ਖੇਡ ਕੇ ਟਾਈਮ ਲੰਘ ਜੇ ਵਧੀਆ। ਕਈ ਵਾਰਾਂ ਵੀ ਆਪਾਂ ਹੱਸਦੇ ਖੇਡਦੇ ਰਹਿੰਦੇ ਹਾਂ ਜਾਂ ਗੁੱਲੇ ਗੁੱਸੇ ਹੋ ਜਾਂਦੇ ਹਾਂ ਤੇ ਉਦੋਂ ਆਪਾਂ ਕਹਿੰਦੇ ਯਾਰ ਫਲਾਨੇ ਨੇ ਆਹ ਗੱਲ ਕਹੀ ਸੀ, ਉਸ ਦੀਆਂ ਗੱਲਾਂ ਮੁੜ ਕੇ ਯਾਦਗਾਰ ਹੋ ਜਾਂਦੀਆਂ। ਤੇ ਜੇ ਬੰਦਾ ਹੱਸਦਾ ਖੇਡਦਾ ਨਹੀਂ ਤਾਂ ਬਾਹਰ ਟਾਈਮ ਨਹੀਂ ਪਾਸ ਹੁੰਦਾ। ਤੇ ਚਲੋ ਠੀਕ ਆ ਜੀ, ਇਹ ਤਾਂ ਡਰਾਈਵਰਾਂ ਤੇ ਮਾਲਕਾਂ ਬਾਰੇ ਗੱਲ ਸੀ। ਠੀਕ ਆ ਜੀ, ਉਹ ਚੱਲਦੀ ਆਪਣੀ ਪ੍ਰੀਤੋ ਤੇ ਸ਼ੰਟੂ ਸਲਿਆਣੀ ਚਲਾਉਂਦਾ ਹੈ, ਦੂਜਾ ਬਲਜੀਤ ਪੋਲਾ ਰੋਟੀ ਖਾ ਰਿਹਾ, ਫਿਰ ਉਹਨੂੰ ਸੱਦਾਂਗੇ ਆਪਾਂ ਰੋਟੀ ਖਾਣ। ਦੋ ਕੁ ਦਿਨਾਂ 'ਚ ਆਪਾਂ ਲੱਗ ਜਾਂਗੇ ਸੜਕ ਦੇ ਨਾਲ ਜਾ ਕੇ, ਫਿਰ ਸੌਖਾ ਜੋ ਰੋਟੀ ਪਾਣੀ ਦਾ, ਜੰਗਲ ਜਿਹੇ ਚੋਂ ਨਿਕਲ ਜਾਂਗੇ। ਚਲੋ ਠੀਕ ਹੈ ਜੀ, ਅੱਜ ਦਾ ਵਲੋਗ ਆਪਣਾ ਇੰਨਾ ਹੀ ਸੀ। ਸਾਡੀਆਂ ਵੀਡੀਓ ਨੂੰ ਸ਼ੇਅਰ, ਕਮੈਂਟ, ਲਾਈਕ ਕਰਿਆ ਕਰੋ, ਚੈਨਲ ਸਬਸਕ੍ਰਾਈਬ ਕਰ ਲਓ। ਧੰਨਵਾਦ ਜੀ।